ਦਵਾ ਦਵ ਕੰਮ ਨਿਬੇੜਾਂ, ਦੀਦੀ ਨੇ ਆ ਕੇ ਨਹੀਂ ਤੇ ਮੇਰੇ ਨਾ ਦੁਆਲੇ ਹੋ ਜਾਣਾ ਵਾ ਕਿ ਤੂੰ ਹਜੇ ਤੱਕ ਇੱਥੇ ਹੀ ਲੱਗੀ ਆ।
ਹੋ ਗਿਆ ਕੰਮ ਸਾਰਾ?
ਬਸ ਦੀਦੀ, ਆ ਗੈਸ ਸਾਫ਼ ਹੋ ਗਿਆ ਵਾ ਤੇ ਬਸ ਉਧਰੋਂ ਦੀ ਸਫਾਈ ਰਹਿ ਗਈ, ਕਰਕੇ ਤੇ ਲੱਗੀ ਝਾੜੂ ਪੋਚਾ ਕਰਨ।
ਨਾ ਸਫਾਈ ਹੋਈ ਆ? ਗੈਸ ਦੇ ਦਾਗ ਦੂਗ ਤੇ ਚੱਜ ਨਾਲ ਲਾਹ। ਆ ਕੀ ਪੋਲੇ ਪੋਲੇ ਹੱਥਾਂ ਨਾਲ ਐਂ ਕੂਚਾ ਜਿਹਾ ਮਾਰੀ ਜਾਨੀ ਆ? ਸਫਾਈ ਕਰਨ ਲੱਗੀ ਕੋਈ ਢੰਗ ਨਾਲ ਕਰ। ਸਾਰੇ ਨਿਸ਼ਾਨ ਗੈਸ ਤੇ ਪੈ ਜਾਣੇ। ਜਦੋਂ ਮੇਰੇ ਹੱਥਾਂ 'ਚ ਗੈਸ ਹੁੰਦਾ ਸੀ ਨਾ, ਕਿਤੇ ਚਮਕਦਾ ਹੁੰਦਾ ਸੀ, ਇੱਕ ਦਾਗ ਨਹੀਂ ਹੁੰਦਾ ਸੀ। ਤੂੰ ਤੇ ਗੈਸ ਦੀ ਡੰਡ ਲਾਈ ਪਈ ਆ। ਥੋੜਾ ਜਿਹਾ ਨਾ ਨਾਲੇ ਆ ਜਿਹੜਾ ਇਹਨੂੰ ਨਾ ਮਾਰਿਆ ਕਰ ਵੀ, ਇਹਦੇ ਨਾਲ ਵੀ ਨਿਸ਼ਾਨ ਪੈ ਜਾਂਦੇ ਆ। ਕਾਟਨ ਦਾ ਸਾਫ਼ ਕੱਪੜਾ ਲੈ ਜਾਂ ਟਾਵਲ ਲੈ, ਉਹਦੇ ਨਾਲ ਗੈਸ ਸਾਫ਼ ਕਰਿਆ ਕਰ ਸੋਹਣੀ ਤਰ੍ਹਾਂ।
ਉਹ ਦੀਦੀ, ਉਹ ਦਾਲ ਚ ਡੁੱਲ ਗਈ ਤੇ ਦਾਗ ਪਏ ਸੀ ਤੇ ਮੈਂ ਤਾਂ ਇਹਦੇ ਨਾਲ ਬਾਅਦ ਚੋਂ ਕੱਪੜਿਆਂ ਨਾਲ ਕਰੂੰਗੀ ਸਾਫ਼ ਬਾਅਦ ਚੋਂ।
ਕੱਲ ਵੀ ਮੈਂ ਵੇਖਿਆ, ਰਾਤੀ ਵੀ ਜਦੋਂ ਗੈਸ ਸਾਰਾ ਦਾਗੋ ਦਾਗ ਹੋਇਆ, ਤੂੰ ਉਤਰਾ ਹੀ ਜਾ ਕੇ ਲੰਮੇ ਪੈ ਜੰਨੀ ਆ। ਥੋੜਾ ਨਾ ਕੰਮ ਕਰਦਿਆਂ ਕਰਦੇ ਜਦੋਂ ਚੀਜ਼ ਡੁੱਲੀ, ਉਸੇ ਵੇਲੇ ਬੰਦਾ ਸਾਫ਼ ਕਰ ਦਿੰਦਾ ਵਾ। ਇਹ ਥੋੜਾ ਜਿੰਨਾ ਤੱਕ ਸੁੱਕ ਨਹੀਂ ਜਾਂਦੀ, ਚੰਬੜ ਨਹੀਂ ਜਾਂਦੀ ਨਾਲ, ਤਦ ਤੱਕ ਸਾਫ਼ ਹੀ ਨਹੀਂ ਕਰਨੀ। ਨਾਲੇ ਮੇਰੀ ਗੱਲ ਸੁਣ, ਇਹਨੂੰ ਸਾਫ਼ ਕਰਕੇ ਨਾ ਆ ਸਿੰਕ ਨੂੰ ਵੀ ਹੱਥ ਮਾਰ, ਕਿੰਨਾ ਗੰਦਾ ਹੋਇਆ ਪਿਆ ਸਿੰਕ ਵੀ। ਥੋੜਾ ਧਿਆਨ ਦਿਆ ਕਰ ਕੰਮ ਵੱਲ। ਤੇ ਨਾਲੇ ਕੱਪੜੇ ਧੋ ਆਈ ਕੋਠੇ?
ਹਾਂਜੀ। ਮੈਂ ਕਿਹਾ ਦੀਦੀ, ਕੱਪੜੇ ਅੱਜ ਤੁਸੀਂ ਧੋ ਦਿੰਦੇ।
ਮੈਂ ਧੋ ਦਿੰਦੀ? ਤੈਨੂੰ ਚੰਗਾ ਭਲਾ ਪਤਾ ਵਾ, ਕੱਪੜੇ ਤੂੰ ਹੀ ਧੋਣੇ ਆ। ਮੇਰੇ ਕੋਲ ਹੁਣ ਕੱਪੜੇ ਨਹੀਂ ਧੁੱਪਦੇ। ਸਾਰੀ ਉਮਰ ਮੈਂ ਕੰਮ ਹੀ ਕੀਤਾ ਵਾ। ਹੁਣ ਜੇ ਤੂੰ ਆਈ ਆ ਤਾਂ ਮੈਂ ਸੁੱਖ ਕਦੋਂ ਲੈਣਾ ਵਾ? ਬਾਕੀ ਬਾਹਰ ਦੇ ਕੰਮ ਤੇ ਮੈਂ ਹੀ ਕਰਨ ਡਈ ਆ ਨਾ, ਤੇ ਉਤਲੇ ਉਤਲੇ ਕੰਮ ਮੈਂ ਤੈਨੂੰ ਕਹਿਨੀ ਆ। ਰੋਟੀ ਪਾਣੀ ਮੈਂ ਬਣਾਤਾ ਸਵੇਰੇ ਹੈ, ਹੁਣ ਤੂੰ ਮੈਨੂੰ ਆਨੀ ਆ ਕੱਪੜੇ ਵੀ ਮੈਂ ਧੋਵਾਂ। ਜਾ ਕੇ ਨਾ ਕੱਪੜੇ ਧੋ ਜਾ ਜਿੰਨੇ ਵੀ ਪਏ ਆ। ਤੇ ਮੇਰੀ ਗੱਲ ਸੁਣ, ਉਹ ਅੰਦਰ ਬੈੱਡ ਦੀ ਚਾਦਰ ਵੀ ਲਾਹ ਲਈ, ਉਹ ਸਵੇਰੇ ਚਾਹ ਡੁੱਲ ਗਈ ਸੀ ਤੇਰੇ ਭਾਜੀ ਕੋਲੋਂ। ਚੰਗਾ, ਤੇ ਕਰਕੇ ਨਾ ਤੇ ਫਟਾਫਟ ਮੇਰਾ ਨਾ ਇੱਕ ਹੋਰ ਕੰਮ ਹੈਗਾ, ਮੇਰੇ ਨਾਲ ਉਹ ਵੀ ਕਰਾ ਦੇ।
ਕੋਈ ਨਹੀਂ ਦੀਦੀ, ਆਨੀ ਆ। ਜੇ ਮੈਂ ਘਰ ਦੀ ਨੂੰਹ ਆ ਤੇ ਤੁਸੀਂ ਵੀ ਨੂੰਹ ਹੀ ਜੇ। ਸੱਸਾਂ ਵਾਲਾ ਰੋਹਬ ਮੇਰੇ ਤੇ ਇੰਜ ਪਾਉਂਦੇ ਨੇ ਤੇ ਘੱਟੋ ਘੱਟ ਮੈਂ ਵੀ ਸੌਖੀ ਜ਼ਿੰਦਗੀ ਥੋੜੀ ਜਿਹੀ ਕੱਟ ਲੈਂਦੀ। ਦੀਦੀ ਨੇ ਨਾ ਜੋ ਮੈਂ ਵਿਆਹੀ ਆਈ ਨਾ, ਪੂਰਾ ਸੱਸਾਂ ਵਾਲਾ ਰੋਹਬ ਰੱਖਿਆ। ਇੰਨਾ ਤੇ ਸੱਸਾਂ ਵੀ ਨਹੀਂ ਰੋਹਬ ਪਾਉਂਦੀਆਂ ਜਿੰਨਾ ਇਹ ਜਠਾਣੀ ਹੋ ਕੇ ਪਾਉਂਦੇ ਆ। ਜੂਨ ਹੀ ਖਰਾਬ ਕੀਤੀ ਵੀ ਮੇਰੀ ਤੇ। ਚਲ, ਕੱਪੜਿਆਂ ਦਾ ਕੰਮ ਮੁੱਕ ਗਿਆ, ਕੋਠੇ ਵੀ ਸਾਰਾ ਸਟੈਂਡ ਵੀ ਭਰ ਗਿਆ, ਥੋੜੇ ਜਿਹੇ ਰਹਿ ਗਏ। ਮੈਂ ਚੱਲ ਇੱਥੇ ਗੈਲਰੀ 'ਚ ਸੁੱਕਣੇ ਪਾ ਦਿੰਦੀ। ਹੁਣ ਥੱਲੇ ਜਾ ਕੇ ਵੇਖਾਂ, ਪਤਾ ਨਹੀਂ ਦੀਦੀ ਨੇ ਕੋਈ ਚਾਹ ਚੂਹ ਵੀ ਬਣਾਈ ਹੋਣੀ ਕਿ ਉਹ ਵੀ ਆਪ ਹੀ ਬਣਾਉਣੀ ਪੈਣੀ ਜਾ ਕੇ। ਕੀ ਰੱਬਾ, ਕਿੱਥੇ ਫਸਾਤਾ ਤੂੰ।
ਗੁਰਜੀਤ।
ਹਾਂਜੀ ਦੀਦੀ।
ਕਿੱਥੇ ਚੱਲੀ ਆ?
ਮੈਂ ਨਾ ਕੱਪੜੇ ਧੋਤੇ ਸੀ ਨਾ ਤੇ ਹੱਥ ਬੜੇ ਠਰਨ ਦੇ, ਮੈਂ ਕਿਹਾ ਚੱਲ ਘੜੀ ਕੁ ਧੁੱਪੇ ਬਹਿ ਕੇ ਆਉਣੀ ਆ।
ਬਸ ਤੇਰਾ ਸਰਿਆ ਹੀ ਪਿਆ ਵਾ। 2 ਘੰਟੇ ਹੋ ਗਏ ਤੈਨੂੰ ਕੱਪੜੇ ਧੋਂਦੀ ਨੂੰ। ਇੰਨਾ ਟਾਈਮ ਲਾਈਦਾ ਕੱਪੜੇ ਧੋਂਦਿਆਂ? ਨਾਲੇ ਮੇਰੀ ਗੱਲ ਸੁਣ, ਚੁੰਨੀ ਇਸ ਤਰ੍ਹਾਂ ਪਿੱਛੇ ਕਰਕੇ ਨਾ ਲਿਆ ਕਰ, ਚੱਜ ਨਾਲ ਲਿਆ ਕਰ।
ਦੀਦੀ।
ਇਕੱਠੀ ਜਿਹੀ ਕਰ ਲੈਨੀ, ਵਾਲ ਸਾਰੇ ਖਿੱਲਰ ਜਾਂਦੇ ਆ। ਇਸ ਤਰ੍ਹਾਂ ਨਹੀਂ ਸੋਹਣੀਆਂ ਲੱਗਦੀਆਂ ਨੂੰਹਾਂ ਧੀਆਂ। ਤੇ ਮੈਂ ਤੇ ਆਈ ਹਾਂ, ਮੈਂ ਵੀ ਉਧਰੋਂ ਕਮੇਟੀ ਦੀ ਬੋਲੀ ਤੋਂ ਵੀ ਹੋ ਆਈ ਹਾਂ।
ਤੇ ਮੈਂ ਤਾਂ ਕਿਹਾ ਵਿਹਲੀ ਹੋ ਗਈ ਹੋਣੀ ਆ, ਧੁੱਪੇ ਨਾ ਮੈਂ ਵੀ ਬਹਿ ਲੱਗੀ ਆ। ਤੂੰ ਇੰਜ ਕਰ, ਚਾਹ ਦੋ ਕੱਪ ਬਣਾ ਲਿਆ ਤੇ ਕੋਠੇ ਬਹਿ ਕੇ ਪੀਨੇ ਆ।
ਮੈਂ ਤੇ ਕਿਹਾ ਦੀਦੀ ਤੁਸੀਂ ਬਣਾਈ ਹੋਣੀ ਚਾਹ, ਤੇ ਚੱਲ ਮੈਂ ਕਹਿੰਨੀ ਮੈਨੂੰ ਵੀ ਦੇ ਦਿਓ।
ਮੈਂ ਤੈਨੂੰ ਆਵਾਜ਼ਾਂ ਦੇ ਦੇ ਥੱਕ ਗਈ, ਤੈਨੂੰ ਇੱਕ ਆਵਾਜ਼ ਨਹੀਂ ਸੁਣੀ। ਮੈਂ ਹਾਰ ਕੇ ਬੋਲੀ ਤੇ ਚਲ ਗਈ ਬਾਹਰੋਂ ਹੀ ਹੋੜਾ ਲਾ ਕੇ। ਮੈਂ ਕਿਹਾ ਬੂਹਾ ਮਾਰ ਲੂਗੀ, ਪਰ ਤੈਨੂੰ ਨਹੀਂ ਆਵਾਜ਼ ਸੁਣਦੀ। ਜਾ ਚਾਹ ਬਣਾ ਲਿਆ, ਮੈਂ ਘੜੀ ਲੰਮੇ ਪੈ ਜਾ।
ਕੋਈ ਨਹੀਂ, ਮੈਂ ਬਣਾ ਲਿਆਉਂਦੀ। ਤੁਹਾਨੂੰ ਵਿਹਲੇ ਬੈਠਿਆਂ ਨੂੰ ਠੰਡ ਲੱਗਦੀ ਆ ਤੇ ਤੁਸੀਂ ਧੁੱਪ ਸੇਕਣੀ ਆ, ਤੇ ਮੈਂ ਜਿਹਨੇ ਘਰ ਦਾ ਸਾਰਾ ਕੰਮ ਕੀਤਾ ਵਾ, ਮੈਨੂੰ ਨਹੀਂ ਹੁਕਮ ਹੈਗਾ ਕਿ ਮੈਂ ਵੀ ਘੜੀ ਧੁੱਪੇ ਬਹਿ ਜਾ? ਮੈਂ ਕੋਈ ਲੋਹੇ ਦੀ ਬਣੀ ਆ?
ਕਦੋਂ ਦੀ ਚਾਹ ਪੀ ਕੇ ਤੇ ਪਤਾ ਨਹੀਂ ਕੀ ਕਰੀ ਜਾਂਦੀ, ਰਸੋਈ ਚੋਂ ਹੀ ਨਹੀਂ ਨਿਕਲਦੀ। ਜਿੱਲੀ ਜੀ ਹੌਲੀ ਹੌਲੀ ਲੱਗੀ ਰਹਿੰਦੀ, ਕੰਮ ਹੀ ਨਹੀਂ ਇਹਦਾ ਮੁੱਕਦਾ। ਬੰਦਾ ਪੁੱਛੇ ਵੇਖ ਹੀ ਲੈਂਦਾ ਵਾ, ਕੱਲੀ ਰਸੋਈ ਥੋੜਾ ਚਮਕਾਉਣੀ ਹੁੰਦੀ, ਹੋਰ ਵੀ ਚੀਜ਼ਾਂ ਵੇਖਣੀਆਂ ਹੁੰਦੀਆਂ। ਅੰਦਰ ਪੱਖੇ ਗੰਦੇ ਹੋਏ ਪਏ, ਜਾਲਿਆਂ ਨਾਲ ਭਰੇ ਪਏ ਆ। ਇਹ ਨਹੀਂ ਮੈਂ ਸਾਫ਼ ਸਫਾਈ ਕਰ ਲਵਾਂ, ਬਾਹਰ ਵੀ ਨਹੀਂ ਆਉਂਦੀ। ਆਵੇ ਸ਼ੀਸ਼ਾ ਸਾਫ਼ ਕੀਤਾ ਇੰਨੇ ਵੱਡਾ, ਕੋਈ ਆ ਜਾਏ ਤੇ ਕੀ ਕਵੇ। ਇਹਨੂੰ ਆਵਾਜ਼ ਦੇਵਾਂ, ਗੁਰਜੀਤ, ਗੁਰਜੀਤ।
ਆਈ ਦੀਦੀ।
ਛੇਤੀ ਆ, ਮੇਰੀ ਗੱਲ ਸੁਣ।
ਹਾਂਜੀ ਦੀਦੀ।
ਕੀ ਕਰੀ ਜਾਣ ਦੀ ਇੰਨੀ ਚਿਰ ਦਾ?
ਕੁਛ ਨਹੀਂ, ਬਸ ਕੰਮ ਹੋ ਗਿਆ ਸਾਰਾ ਖਤਮ।
ਹਾਂ।
ਤੇ ਮੈਂ ਕੱਪੜੇ ਲੱਗੀ ਹਾਂ ਚੇਂਜ ਕਰਨਾ, ਗੰਦੇ ਹੋ ਗਏ ਸਾਰੇ।
ਕੱਪੜੇ ਚੇਂਜ ਕਰਨ ਲੱਗੀ? ਕੀ ਹੋ ਗਿਆ ਇਹਨਾਂ ਨੂੰ? ਕਿਤੇ ਜਾਣਾ ਤੂੰ? ਘਰੇ ਹੀ ਰਹਿਣਾ ਈ?
ਨਹੀਂ ਦੀਦੀ, ਕੋਈ ਆ ਹੀ ਜਾਂਦਾ, ਮੈਂ ਕਿਹਾ ਚੱਲ ਚੇਂਜ ਕਰ ਲੈਣੀ ਆ। ਸਾਰਾ ਨਾ ਕੱਪੜੇ ਕੁੱਪੜੇ ਧੋਤੇ ਨਾ ਤੇ ਗਿੱਲੀਆਂ ਛਿੱਟਾਂ ਛੁੱਟਾਂ ਪੈ ਗਈਆਂ ਸਰਫ ਵਾਲੀਆਂ।
ਕਿਤੇ ਨਹੀਂ ਕੁਛ ਹੋਇਆ, ਕੱਪੜੇ ਸਾਰੇ ਸਾਫ਼ ਹੀ ਹੈਗੇ ਆ, ਕਿਸੇ ਨੇ ਨਹੀਂ ਆਉਣਾ ਹਜੇ। ਜੇ ਇੰਨਾ ਹੀ ਫਿਕਰ ਹੈ ਤੈਨੂੰ ਕਿਸੇ ਦੇ ਆਉਣ ਜਾਣ ਦਾ ਤੇ ਘਰ ਵੱਲ ਵੀ ਧਿਆਨ ਦੇ ਲਾ। ਨਿਰਾ ਆਪਣਾ ਲਿਸ਼ਕਣਾ ਨਹੀਂ ਜ਼ਰੂਰੀ ਹੁੰਦਾ। ਉਧਰ ਇਹ ਪੱਖੇ ਜਾਲਿਆਂ ਨਾਲ ਭਰੇ ਪਏ ਆ। ਜਾਂ ਕੱਪੜਾ ਲਿਆ, ਮੈਂ ਬਹੁਤੀ ਗੱਲ ਹੈ ਤੇਰੇ ਨਾਲ ਕੁਰਸੀ ਫੜਦੀ ਆ ਥੱਲੇ, ਚੜ੍ਹ ਕੁਰਸੀ ਤੇ ਤੇ ਉਹਨੂੰ ਸਾਫ਼ ਕਰ। ਆ ਸ਼ੀਸ਼ੇ ਵਾਲਾ ਮੇਜ਼ ਪਰੇ ਕਰ ਦੇ ਤੇ ਉੱਤੇ ਚੜ੍ਹ ਕੇ ਪੱਖਾ ਸਾਫ਼ ਕਰ।
ਤੇ ਪਰ ਦੀਦੀ, ਹੁਣ ਤੇ ਮੈਂ ਥੱਲੋਂ ਸਫਾਈ ਕਰ ਲਈ, ਫੇਰ ਥੱਲੇ ਖਲਾਰਾ ਪੈ ਜਾਣਾ ਵਾ।
ਉਹ ਕੋਈ ਗੱਲ ਨਹੀਂ, ਝਾੜੂ ਵੱਜ ਜੂਗਾ। ਐਵੇਂ ਇੱਥੇ ਚੰਗਾ ਲੱਗਦਾ ਵਾ? ਮੇਰੀਆਂ ਸਹੇਲੀਆਂ ਨੇ ਆਉਣਾ ਹੀ ਦੋ ਤਿੰਨ ਨੇ, ਤੇ ਐਵੇਂ ਚੰਗਾ ਨਹੀਂ ਲੱਗਦਾ ਵੀ ਪੱਖੇ ਐ ਹੋਏ ਪਏ ਖਰਾਬ। ਜੇ ਚੱਲਦੇ ਹੋਣ ਤਾਂ ਦਿਖਦੇ ਨਹੀਂ ਆ, ਬੰਦ ਆ ਨਾ ਦਿਖ ਜਾਂਦੇ ਆ। ਚੱਲ ਲਿਆ ਕੱਪੜਾ ਲਿਆ, ਸਾਫ਼ ਕਰੀਏ। ਤਿਆਰ ਹੋਣਾ ਇਹਨੇ ਜਿਹੜਾ, ਬੰਦਾ ਪੁੱਛੇ ਵਿਆਹ ਜਾਣਾ ਵਾ? ਤੈਨੂੰ ਕਿੰਨੇ ਵੇਖਣਾ ਵਾ? ਕੰਮ ਕਰਨ ਨੂੰ ਲਿਆਂਦਾ, ਕੰਮ ਕਰ ਚੁੱਪ ਕਰਕੇ। ਚੱਤੇ ਪੈਰ ਤਿਆਰ ਹੁੰਦੀ ਪਈ ਰਹਿੰਦੀ, ਸੱਜ ਸਵਰ ਕੇ ਬਹਿ ਜਾ। ਘਰ ਵੱਲ ਕੰਮ ਵੱਲ ਧਿਆਨ ਨਹੀਂ ਆ। ਜਿੱਲੀ ਜੀ ਹੌਲੀ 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 ਲੱਗੀ ਰਹੇਗੀ। ਬੰਦਾ ਪੁੱਛੇ ਸਵੇਰੇ ਸਵੇਰੇ ਉੱਠ ਕੇ ਕੰਮ ਨਿਬੇੜ ਲਈਦਾ ਵਾ। ਮੈਂ ਆਪਣੇ ਟਾਈਮ ਤੇ ਨਾ 12 ਵਜੇ ਪੂਰੇ ਵਿਹਲੀ ਹੋ ਕੇ ਤਿਆਰ ਹੋ ਕੇ ਬਹਿ ਜੰਨੀ ਹਾਂ। ਇਹਦੇ ਨਾਲ ਤੇ ਸਾਰਾ ਦਿਨ ਸਿਰ ਖਪਾਈ ਕਰਨੀ ਪੈਂਦੀ ਹੈ, ਧਿਆਨ ਦੇਣਾ ਪੈਂਦਾ ਇਹਨੇ ਕੀ ਕੀਤਾ ਕੀ ਨਹੀਂ ਕੀਤਾ। ਵੇਂਦੀ ਰਵਾਂ ਤੇ ਫੇਰ ਆ, ਜੇ ਨਾ ਵੇਖਾਂ ਤੇ ਨਰਕ ਹੀ ਪੈ ਜੇ ਘਰ 'ਚ। ਮੈਂ ਤੇ ਕਹਿੰਨੀ ਆ ਮੰਮੀ ਨੇ ਮੈਨੂੰ ਦੱਬ ਕੇ ਰੱਖਿਆ ਹੁੰਦਾ ਸੀ, ਤੇ ਹੁਣ ਇਹ ਮਹਾਰਾਣੀ ਇਹ ਨਹੀਂ ਮੇਰੇ ਲੋਟ ਆਉਂਦੀ।
ਏ ਚੱਲ, ਮਸਾਂ ਹੀ ਸੈੱਟ ਕੀਤਾ ਈ, ਪਰ ਮੇਰਾ ਤੇ ਲੱਕ ਹੀ ਹਿੱਲ ਗਿਆ।
ਮੇਰੇ ਵੀ ਦਰਦ ਹੋਣ ਲੱਗ ਪਈ ਦੀਦੀ, ਘੜੀ ਕੁ ਬਹਿ ਜਾਨੀ ਆਂ।
ਚੱਲ ਬੋਕਰ ਨਾਲ ਤੇ ਨਿਕਲ ਗਿਆ ਵਾ, ਪੋਚਾ ਮਾਰ ਦੇ ਮਾੜਾ ਜਿਹਾ, ਉਹ ਦਾਗ ਜੇ ਪੈ ਜਾਣਗੇ। ਬਹਿ ਜੀ, ਇੱਕ ਵਾਰੀ ਮਾਰ ਕੇ ਫਿਰ ਬਹਿ ਜੀ ਜਾ। ਸੱਚੀ ਮੇਰੇ ਕੋ ਤਾਂ ਇੰਨਾ ਭਾਰ ਹਿੱਲਦਾ ਨਹੀਂ ਆ, ਤੇਰੇ ਨਾਲ ਨਾ ਮੈਨੂੰ ਸਾਰੇ ਕੰਮ ਕਰਾਉਣੇ ਪੈਂਦੇ ਆ। ਵਾਹਵਾ ਟਾਈਮ ਨਾਲ ਤੇਰੇ ਭਾਜੀ ਨਾਲ ਕਰ ਕੁਰ ਕੇ ਵਿਹਲੀ ਹੋ ਜਾਂਦੀ ਹੁੰਦੀ ਆ।
ਚਲੋ ਹੁਣ ਜਾ ਕੇ ਤੇ ਪੋਚਾ ਲਾਵਾਂ। ਦੱਸ, ਦੀਦੀ ਦੀ ਵੀ ਹੱਦ ਹੁੰਦੀ ਆ ਵੀ ਤੁਸੀਂ ਇਹ ਤੇ ਵੇਖੋ, ਛੱਤ ਤੇ ਪੱਖਾ ਮੈਂ ਸਾਫ਼ ਕੀਤਾ, ਜ਼ੋਰ ਸਾਰਾ ਮੈਂ ਲੱਗਿਆ, ਜਾਨ ਦਾ ਰਿਸਕ ਮੈਂ ਲਿਆ ਕੁਰਸੀ ਤੇ ਚੜ੍ਹ ਕੇ। ਜੇ ਛੱਡ ਦਿੰਦੇ ਤੇ ਮੈਂ ਤੇ ਡਿੱਗ ਜਾਣਾ ਸੀ ਨਾ। ਤੇ ਲੱਕ ਇਹਨਾਂ ਦਾ ਪੀੜ ਹੋਣ ਲੱਗ ਪਿਆ। ਮੈਂ ਕਿਹਾ 2 ਮਿੰਟ ਮੈਨੂੰ ਵੀ ਬਹਿ ਲੈਣ ਦਿਓ, ਮੈਂ ਟੇਬਲ ਸਾਈਡ ਤੇ ਕਰਾਇਆ, ਕਿੰਨਾ ਭਾਰਾ ਟੇਬਲ ਚੁੱਕਣਾ ਕਿਤੇ ਸੌਖਾ ਪਿਆ ਵਾ। ਫਿਰ ਝਾੜੂ ਵੀ ਮੈਂ ਲਾਇਆ। ਹੁਣ ਕਹਿੰਦੇ ਪਹਿਲੇ ਪੋਚਾ ਲਾ ਤੇ ਫੇਰ ਹੀ ਬਹੀਂ। ਮੇਰੀ ਜ਼ਿੰਦਗੀ ਕਿੱਦਾਂ ਦੀ ਰੱਬ ਨੇ ਬਣਾਤੀ। ਮੇਰੇ ਕਰਮਾਂ 'ਚ ਕਿਤੇ ਸੁੱਖ ਹੈ ਨਹੀਂ। ਹੁਣ ਆ ਗਿਆ।
ਗੁਰਜੀਤ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ?
ਮੇਰਾ ਠੀਕ, ਤੁਸੀਂ ਸੁਣਾਓ?
ਠੀਕ ਹੈ। ਕੀ ਹੁਲੀਆ ਬਣਾਇਆ ਹੈ ਗੁਰਜੀਤ? ਕੀ ਹੁਲੀਆ ਬਣਾਇਆ ਤੂੰ? ਤੂੰ ਤਿਆਰ ਵੀ ਨਹੀਂ ਹੋਈ ਹਜੇ ਤੱਕ।
ਨਹੀਂ ਭਾਬੀ ਜੀ, ਉਹ ਨਾ ਮੈਂ ਪੋਚਾ ਲਾਉਣ ਲੱਗੀ ਹਾਂ ਅੰਦਰ।
ਪੋਚੇ? ਐਸ ਟਾਈਮ ਪੋਚੇ ਲਾਨੀ ਪਈ ਹੈ ਤੂੰ?
ਨਹੀਂ, ਕੰਮ ਤੇ ਮੈਂ ਸਾਰਾ ਕਰ ਲਿਆ ਸੀ। ਉਹ ਡਰਾਇੰਗ ਰੂਮ ਦਾ ਨਾ ਪੱਖਾ ਬੜਾ ਗੰਦਾ ਹੋਇਆ ਸੀ ਤੇ ਦੀਦੀ ਕਹਿੰਦੇ ਸੀ ਉਹ ਸਾਫ਼ ਕਰ, ਤੇ ਮੈਂ ਉਹ ਸਾਫ਼ ਕੀਤਾ ਤੇ ਫਿਰ ਹੁਣ ਥੱਲੇ ਖਲਾਰਾ ਤੁਹਾਨੂੰ ਪਤਾ ਪੈ ਹੀ ਜਾਂਦਾ ਫਿਰ ਜ਼ਿਆਦਾ।
ਨਹੀਂ, ਤੇਰੀ ਜਠਾਣੀ ਨਹੀਂ ਤੇਰੇ ਨਾਲ ਕੰਮ ਕਰਵਾਉਂਦੀ ਹੈਗੀ? ਹੈਂ? ਕੀ ਹੋਇਆ? ਹਾਂ ਗੁਰਜੀਤ, ਤੂੰ ਆਪਣਾ ਹਾਲ ਵੀ ਦੇਖ ਕੀ ਬਣਾਇਆ ਹੈ, ਕੰਮ ਕਰਕੇ ਦੇਖ ਤੇ ਸਹੀ ਤੂੰ ਬਣੀ ਕੀ ਹੋਈ ਹੈ। ਤੇ ਤੇਰੀ ਜਠਾਣੀ ਤੇਰੇ ਨਾਲ ਕੁਛ ਨਹੀਂ ਕਰਵਾਉਂਦੀ?
ਨਹੀਂ ਭਾਬੀ, ਮੇਰੀ ਤੇ ਜ਼ਿੰਦਗੀ ਇਹਨਾਂ ਨੇ ਨਾ ਨਰਕ ਬਣਾ ਕੇ ਰੱਖੀ ਆ। ਕੱਪੜੇ ਚੇਂਜ ਕਰਨ ਲੱਗੀ ਹਾਂ ਮੈਂ, ਤੇ ਕਹਿੰਦੀ ਨਹੀਂ, ਇਹੋ ਹੀ ਪਾ ਕੇ ਰੱਖ। ਕੱਪੜੇ ਧੋਤੇ ਸਾਰੇ, ਸਰਫ ਨਾਲ ਕੱਪੜੇ ਲਿਬੜ ਗਏ ਮੇਰੇ, ਛਿੱਟੇ ਪੈ ਪੈ ਗਏ। ਮਸ਼ੀਨ ਨਾਲ ਕੱਪੜੇ ਨਹੀਂ ਧੋਣ ਦਿੰਦੇ, ਕਹਿਣਗੇ ਹੱਥ ਨਾਲ ਹੀ ਧੋ।
ਤੂੰ ਸਾਰਾ ਕੱਪੜਾ ਹੱਥ ਨਾਲ ਹੀ ਧੋਨੀ ਹੈ?
ਹਾਂਜੀ।
ਤੇ ਤੂੰ ਕੁਛ ਨਹੀਂ ਕਹਿੰਦੀ ਗੀ?
ਕੀ ਕਵਾਂ ਮੈਂ? ਉਹ ਕਹਿ ਦਿੰਦੇ ਆ, ਮੈਂ ਵੀ ਬਥੇਰਾ ਚਿਰ ਕੀਤਾ ਵਾ, ਤੇਰੇ ਘਰ ਵਾਲੇ ਨੂੰ ਬਥੇਰਾ ਚਿਰ ਪਕਾ ਪਕਾ ਖਵਾਈਆਂ ਵਾ, ਕੱਪੜੇ ਧੋਤੇ ਤੇ ਸਭ ਕੁਝ ਕੀਤਾ ਵਾ, ਤੂੰ ਚਾਰ ਧੋ ਲੇਂਗੀ ਤੇ ਕੀ ਹੋ ਚੱਲਿਆ ਵਾ?
ਚੱਲ ਕੋਈ ਨਾ, ਤੂੰ ਚੱਲ ਅੰਦਰ, ਮੈਂ ਗੱਲ ਕਰਦੀ ਅੱਜ। ਤੂੰ ਟੈਨਸ਼ਨ ਨਾ ਲਾਈਂ।
ਨਹੀਂ ਭਾਬੀ, ਤੁਸੀਂ ਕੋਈ ਗੱਲ ਨਾ ਕਰਿਓ।
ਕਿਉਂ ਨਹੀਂ? ਅਸੀਂ ਕੁੜੀ ਏਦਾਂ ਦਿੱਤੀ ਸੀ? ਨੌਕਰਾਣੀ ਬਣਾ ਕੇ ਭੇਜੀ ਕੁੜੀ ਅਸੀਂ? ਹਾਂ, ਦੋਨੋਂ ਦਰਾਣੀ ਜਠਾਣੀ ਰਲ ਮਿਲ ਕੇ ਕੰਮ ਕਰੋ। ਤੂੰ ਵੀ ਘਰ 'ਚ ਰਹਿੰਦੀ, ਉਹ ਵੀ ਘਰ 'ਚ ਰਹਿੰਦੀ ਹੈ, ਪਰ ਇਹ ਥੋੜਾ ਨਾ ਵੀ ਤੈਨੂੰ ਅਸੀਂ ਨੌਕਰਾਣੀ ਭੇਜੀ ਹੋਈ ਹੈ ਵੀ ਸਾਰੇ ਘਰ ਦੇ ਕੰਮ ਤੂੰ ਹੀ ਕਰਨੇ ਆ, ਤੂੰ ਹੀ ਠੇਕਾ ਲਿੱਤਾ ਹੈ ਤੇ ਉਹ ਮਹਾਰਾਣੀਆਂ ਵਾਂਗਣ ਬੈਠੇ। ਤੂੰ ਡਰਦੀ ਕਿਸ ਗੱਲ ਤੋਂ ਗਈ ਹੈ? ਤੂੰ ਇੰਨਾ ਟਾਈਮ ਹੋ ਗਿਆ, ਸਾਨੂੰ ਦੱਸਿਆ ਕਿਉਂ ਨਹੀਂ?
ਮੈਂ ਤਾਂ ਤਾਂ ਨਹੀਂ ਦੱਸਿਆ ਕਿ ਐਵੇਂ ਲੜਾਈ ਪਊਗੀ।
ਨਹੀਂ, ਤੂੰ ਏਦਾਂ ਹੀ ਕੰਮ ਕਰ ਕਰਕੇ ਮਰ ਜੀਂ, ਲੜਾਈ ਪਊਗੀ, ਇਹ ਗੱਲਾਂ ਤੇ ਲੜਾਈਆਂ ਹੁੰਦੀਆਂ ਵੈ? ਤੂੰ ਕੋਈ ਨਾ, ਚੱਲ ਮੈਂ ਗੱਲ ਕਰਦੀ ਅੱਜ ਉਹਦੇ ਨਾਲ। ਤੂੰ ਡਰ ਨਾ, ਤੂੰ ਜਿਹੜਾ ਜਿੱਦਾਂ ਆਪਣੇ ਘਰ ਗੱਲਾਂ ਕਰਦੀ ਸੀ, ਇੱਥੇ ਆ ਕੇ ਤੂੰ ਗੁੰਗੀ ਬਣ ਗਈ ਹੈ, ਹੈਂ?
ਚਲੋ ਮੈਂ ਤੇ ਕਹਿੰਦੀ ਰਹਿਣ
ਤੂੰ ਚੁੱਪ ਕਰ, ਮੈਂ ਕਰਦੀ ਗੱਲ ਉਹਦੇ ਨਾਲ ਵੀ ਤੁਸੀਂ ਨੂੰਹ ਲਿਆਂਦੀ ਕਿ ਕੰਮ ਵਾਲੀ ਲਿਆਂਦੀ ਹੈਗੀ ਏ।
ਨਹੀਂ ਭਾਬੀ, ਰਹਿਣ ਦੋ, ਤੁਸੀਂ ਕੋਈ ਗੱਲ ਨਾ ਕਰੋ, ਕਾਹਵੇਂ ਗੱਲ ਵੱਧ ਜੇਗੀ, ਕੋਈ ਫਾਇਦਾ ਨਹੀਂ।
ਗੱਲ ਕਿੱਦਾਂ ਵੱਜੇਗੀ? ਅਸੀਂ ਵੀ ਤੇ ਵਿਆਹ ਕੀਤਾ ਹੀ ਹੈ, ਅਸੀਂ ਵੀ ਤੇ ਏਦਾਂ ਕਰਦੇ ਤੇ ਤੂੰ ਕਹਿੰਦੀ ਗੱਲ ਵੱਜੇਗੀ। ਕੋਈ ਨਾ, ਗੱਲ ਕਰਦੇ ਉਹਦੇ ਨਾਲ ਜਰਾ ਕੁ। ਉਹਨੂੰ ਨਾ ਇੱਕ ਵਾਰੀ ਨਜ਼ਾਰਾ ਦਿਖਾਣਾ ਪੈਣਾ ਮੈਂ। ਤੂੰ ਡਰ ਡਰ ਕੇ ਰਹਿ ਤੂੰ, ਕੋਈ ਗੱਲ ਨਹੀਂ, ਚੱਲ ਮੈਂ ਤੇਰੇ ਨਾਲ ਹੈਗੀ ਐ। ਉਹ ਕੀ ਸਮਝਦੇ ਐ ਵੀ ਇਹਦੀ ਮਾਂ ਨਹੀਂ ਆਈ ਤੇ ਅਸੀਂ ਇਹਨੂੰ ਦੱਬ ਲਾਂਗੇ।
ਪਰ ਹਿਸਾਬ ਨਾਲ।
ਕੋਈ ਗੱਲ ਨਹੀਂ, ਮੈਂ ਤੇਰੀ ਭਾਬੀ, ਤੇਰੀ ਮਾਵਾਂ ਵਕਨ ਹੈਗੀ ਐ, ਮੈਂ ਤੇਰਾ ਸਾਥ ਦੇਵਾਂਗੀ, ਇਨਸਾਫ ਦੀ ਗੱਲ ਕਰਾਂਗੀ ਤੇਰੇ ਵੱਲੋਂ। ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਭਾਬੀ ਜੀ, ਹੋਰ ਸੁਣਾਓ, ਠੀਕ ਠਾਕ ਹੋ?
ਹਾਂਜੀ ਹਾਂਜੀ, ਠੀਕ ਹੈ, ਤੁਸੀਂ ਸੁਣਾਓ?
ਹੋਰ ਵਧੀਆ। ਹੋਰ ਕਿੱਦਾਂ ਆਉਣੇ ਹੋਏ ਅੱਜ?
ਹਾਂਜੀ, ਬਸ ਵੈਸੇ ਮੈਂ ਕਿਤੇ ਮਾਰਕੀਟ ਆਈ ਸੀ, ਮੈਂ ਕਿਹਾ ਚੱਲ ਗੁਰਜੀਤ ਨੂੰ ਕਿੰਨਾ ਟਾਈਮ ਹੋ ਗਿਆ, ਵਾਹਵਾ ਟਾਈਮ ਹੋ ਗਿਆ, ਨਾ ਕੋਈ ਫੋਨ ਤੇ ਗੱਲ ਕਰਦੀ ਨਾ ਮਿਲਦੀ, ਤੇ ਮੈਂ ਕਿਹਾ ਚੱਲ ਮਿਲ ਹੀ ਆਵਾਂ ਗੁਰਜੀਤ ਨੂੰ।
ਚਲੋ ਇਹ ਤੇ ਵਧੀਆ ਕੀਤਾ। ਗੁਰਜੀਤ, ਬਹਿ ਗਈ ਆ ਕੇ? ਜਾਂ ਭਾਬੀ ਵਾਸਤੇ ਪਾਣੀ ਪੂਣੀ ਲੈ ਕੇ ਆ।
ਹਾਂਜੀ, ਮੈਂ ਲਿਆਉਣੀ।
ਕੋਈ ਗੱਲ ਨਹੀਂ, ਬਹਿ ਜਾ ਗੁਰਜੀਤ, ਪਾਣੀ ਪੂਣੀ ਕੋਈ ਗੱਲ ਨਹੀਂ, ਮੈਂ ਪੀ ਲਾਂਗੀ। ਮੈਂ ਤੁਹਾਡੇ ਨਾਲ ਗੱਲ ਕਰਨੀ ਇੱਕ।
ਮੇਰੇ ਨਾਲ ਗੱਲ ਕਰਨੀ? ਦੱਸੋ।
ਦੇਖੋ, ਤੁਸੀਂ ਘਰ ਦੀ ਕੀ ਹੋ?
ਘਰ ਦੀ ਕੀ ਹੋ? ਮੈਂ ਤਾਂ ਨੂੰਹ ਹੀ ਆ ਘਰ ਦੀ।
ਤੇ ਇਹ ਘਰ ਦੀ ਕੀ ਹੈ?
ਲੈ ਭਾਬੀ ਜੀ, ਇਹ ਕਿਹੋ ਜਿਹੀਆਂ ਗੱਲਾਂ ਕਰਦੇ ਹੋ? ਉਹ ਵੀ ਨੂੰਹ ਹੀ ਆ।
ਦੇਖੋ, ਜੇ ਤੁਸੀਂ ਨੂੰਹ ਹੋ ਤੇ ਇਹ ਨੂੰਹ ਹੈ, ਤੇ ਤੁਹਾਡੇ ਸਿਰ ਤੇ ਚੁੰਨੀ ਨਹੀਂ ਤੇ ਇਹਦੇ ਸਿਰ ਤੇ ਚੁੰਨੀ ਹੈ। ਇਹ ਤੁਹਾਡੇ ਤੋਂ ਜ਼ਿਆਦਾ ਬੁੱਢੀ ਹੋਈ ਹੈ।
ਓਏ ਹੋਏ ਹੋਏ ਭਾਬੀ ਜੀ, ਮੇਰੀ ਗੱਲ ਸੁਣੋ, ਉਹ ਘਰ ਦੀ ਛੋਟੀ ਨੂੰਹ ਵਾ, ਚੰਗਾ ਨਹੀਂ ਲੱਗਦਾ। ਬਥੇਰਾ ਟਾਈਮ ਮੈਂ ਵੀ ਚੁੰਨੀਆਂ ਲੈ ਰੱਖੀਆਂ।
ਮੇਰੀ ਗੱਲ ਸੁਣੋ ਦੀਦੀ, ਇਹ ਕਿਹੜਾ ਹੋਇਆ ਵੀ ਇੱਕ ਨੂੰ ਆਰਾਮ ਨਾਲ ਦੇਖੋ, ਤੁਸੀਂ ਆਪਣੇ ਕੱਪੜੇ ਦੇਖੋ ਤੇ ਇਹਦੇ ਕੱਪੜੇ ਦੇਖੋ। ਇਹ ਅਸੀਂ ਕੰਮ ਵਾਲੀ ਭੇਜੀ ਤੁਹਾਡੇ ਵਾਸਤੇ?
ਕੀ ਹੋ ਗਿਆ ਉਹਦੇ ਕੱਪੜਿਆਂ ਨੂੰ? ਉਹ ਤੇ ਕੰਮ ਕੁਮ ਕਰਦੀ ਪਈ ਸੀ ਤੇ ਗੰਦੇ ਹੋ ਗਏ, ਬਦਲ ਲੂਗੀ ਹੁਣੇ। ਐਡੀ ਕਾਹਦੀ ਟੈਨਸ਼ਨ ਲਾਈ ਭਾਬੀ ਤੁਸੀਂ?
ਦੇਖੋ ਦੀਦੀ, ਮੈਂ ਤੁਹਾਡੇ ਨਾਲ ਆਰਾਮ ਨਾਲ ਗੱਲ ਕਰਦੀ ਪਈ ਐ। ਆ ਦੇਖੋ ਸਾਡੀ ਕੁੜੀ ਦਾ ਹਾਲ ਦੇਖੋ, ਪੜ੍ਹੀ ਲਿਖੀ ਕੁੜੀ ਤੁਹਾਡੀ, ਤੁਹਾਡੀ ਕੁੜੀ ਨੂੰ ਤੁਸੀਂ ਰੋਲ ਦਿੱਤਾ ਵਾ।
ਰੋਲ ਦਿੱਤਾ ਵਾ?
ਤੇ ਹੋਰ ਇਹਦਾ ਹਾਲ ਦੇਖੋ, ਕੋਈ ਕੱਪੜਾ ਦੇਖੋ।
ਕਿਉਂ?
ਮੈਂ ਤੇ ਅਚਾਨਕ ਉੱਤੋਂ ਆ ਗਈ। ਅਸੀਂ ਇਹਨੂੰ ਫੋਨ ਕਰਦੇ ਹਫਤਾ ਹਫਤਾ ਸਾਨੂੰ ਫੋਨ ਨਹੀਂ ਕਰਦੀ, ਜੇ ਅਸੀਂ ਫੋਨ ਕਰਦੇ ਤੇ ਸਾਡਾ ਫੋਨ ਨਹੀਂ ਚੱਕਦੀ ਹੈਗੀ। ਐਸੇ ਕਰਕੇ ਹੁਣ ਅੱਖੀ ਆਪਣੇ ਦੇਖ ਲਿਆ ਕੁੜੀ ਨੂੰ, ਤੇ ਇੰਨਾ ਡਰਾ ਕੇ ਤੁਸੀਂ ਰੱਖਿਆ ਹੈ, ਉਹਦੀ ਸ਼ਕਲ ਦੇਖੋ ਤੁਸੀਂ ਇਹਦਾ।
ਇਹ ਕੀ ਕਹੀ ਜਾਂਦੇ ਭਾਬੀ ਜੀ? ਕੀ ਗੱਲ ਗੁਰਜੀਤ, ਮੈਂ ਤੈਨੂੰ ਕਿਹੜਾ ਡਰਾ ਕੇ ਰੱਖਿਆ ਏ? ਤੂੰ ਕਿਹੜੇ ਭਾਬੀ ਦੇ ਆਉਂਦੇ ਕੰਨ ਭਰਤੇ ਆ?
ਦੇਖੋ ਦੀਦੀ, ਕੰਨ ਉਹਨੇ ਨਹੀਂ ਭਰੇ, ਮੈਂ ਅੰਨੀ ਨਹੀਂ ਹੈਗੀ। ਬੰਦੇ ਨੂੰ ਦੇਖ ਕੇ ਪਤਾ ਲੱਗ ਜਾਂਦਾ ਹੈ ਕਿੱਦਾਂ ਦਾ ਕਿੱਦਾਂ ਦਾ ਮਾਹੌਲ 'ਚ ਰਹਿੰਦੀ ਪਈ ਤੇ ਕਿੱਦਾਂ ਦੇ ਨਹੀਂ। ਤੁਹਾਡਾ ਦੇਖੋ ਸ਼ਕਲ ਤੇ ਕੁੜੀ ਦੀ ਸ਼ਕਲ ਦੇਖੋ ਸਾਡੀ, ਦੇਖੋ ਕੁੜੀ ਦਾ ਹਾਲ ਦੇਖੋ। ਨਾਲੇ ਮੇਰੀ ਗੱਲ ਸੁਣ, ਮਨਦੀਪ ਨੂੰ ਪਤਾ ਹੈ ਗੱਲਾਂ ਦਾ ਸਾਰੀਆਂ?
ਨਹੀਂ ਨਹੀਂ, ਮੇਰੀ ਗੱਲ ਸੁਣੋ ਭਾਬੀ ਜੀ, ਮਨਦੀਪ ਨੂੰ ਕੀ ਕਹਿਣਾ?
ਨਹੀਂ ਭਾਬੀ।
ਤੇ ਕਿਉਂ, ਮਨਦੀਪ ਨੂੰ ਪਤਾ ਹੋਣਾ ਚਾਹੀਦਾ ਮੇਰੀ ਜਨਾਨੀ ਨਾਲ ਕੀ ਹੁੰਦਾ ਪਿਆ ਵੈ। ਅੱਜ ਕਰਦੀ ਮੈਂ ਮਨਦੀਪ ਨਾਲ ਵੀ ਗੱਲ।
ਮੇਰੀ ਗੱਲ ਸੁਣੋ, ਘਰ ਦੀਆਂ ਗੱਲਾਂ ਹੀ ਬੰਦਿਆਂ ਨੂੰ ਨਹੀਂ ਦੱਸਦੇ ਹੁੰਦੇ, ਜਨਾਨੀਆਂ ਦੀਆਂ।
ਬੰਦਿਆਂ ਨੂੰ ਵੀ ਪਤਾ ਹੋਣਾ ਚਾਹੀਦਾ ਵੀ ਮੇਰੀ ਵੱਡੀ ਭਾਬੀ ਕੀ ਕਰਦੀ ਹੈ, ਵੀ ਮੇਰੀ ਜਨਾਨੀ ਨੂੰ ਕਿੱਦਾਂ ਰੱਖਦੀ ਪਈ ਹੈ। ਜੇ ਬੰਦੇ ਕਮਾਨ ਜਾਂਦੇ, ਬੰਦਿਆਂ ਨੂੰ ਪਤਾ ਹੋਣਾ ਚਾਹੀਦਾ ਵੀ ਮੇਰੀ ਜਨਾਨੀ ਸਾਰਾ ਘਰ ਦੇ ਤੋਂ ਲੈ ਕੇ ਜੈਡ ਕੰਮ ਕਰਦੀ ਹੈ ਤੇ ਭਾਬੀ ਆਰਾਮ ਨਾਲ ਤੇ ਹੁਕਮ ਚਲਾਉਂਦੀ ਹੈ ਵੀ ਇਹ ਵੀ ਕਰ ਤੇ ਉਹ ਵੀ ਕਰ। ਤੇ ਜਿਹਨੂੰ ਆਪਣੇ ਕੱਪੜੇ ਪਾਉਣ ਦੀ ਪਰਮਿਸ਼ਨ ਨਹੀਂ ਵੀ ਆਪਣੀ ਮਰਜ਼ੀ ਦੇ ਨਾਲ ਕੱਪੜੇ ਪਾ ਲਵਾਂ ਮੈਂ, ਉਹ ਵੀ ਭਾਬੀ ਦੇ ਕਹਿਣ ਤੇ ਇਹ ਕੱਪੜਾ ਪਾਣਾ ਤੇ ਉਹ ਕੱਪੜਾ ਪਾਣਾ। ਅਸੀਂ ਕੁੜੀ ਐਸੇ ਕਰਕੇ ਵਿਆਹੀ ਸੀ। ਹੁਣ ਕੱਲ ਨੂੰ ਅਸੀਂ ਆਪਣੀ ਕੁੜੀ ਲੈ ਜਾਈਏ ਤੇ ਫਿਰ ਵੀ ਤੁਹਾਨੂੰ ਆਪੇ ਕੰਮ ਕਰਨਾ ਪੈਣਾ ਕਿ ਨਹੀਂ ਪੈਣਾ?
ਨਾ ਨਾ, ਤੁਸੀਂ ਕੁੜੀ ਕਾਹਤੋਂ ਲੈ ਜਾਓਗੇ?
ਤੇ ਜੇ ਕੁੜੀ ਦਾ ਅਸੀਂ ਵਿਆਹ ਇੰਨੇ ਧੂਮ-ਧਾਮ ਨਾਲ ਕੀਤਾ ਸੀ, ਇਸ ਕਰਕੇ ਕੀਤਾ ਹੈਗਾ ਵਾ ਵੀ ਸਾਡੀ ਕੁੜੀ ਨੌਕਰਾਂ ਵਾਂਗਣ ਰਵੇ ਉੱਥੇ? ਸਾਡੇ ਘਰ ਕੁੜੀ ਰਾਜ ਕਰਦੀ ਸੀ, ਪੁੱਛੋ, ਹਸੂ ਹਸੂ ਚਿਹਰਾ ਹੈਗਾ ਸੀ ਕੁੜੀ ਦਾ, ਤੇ ਕੁੜੀ ਦੀ ਸ਼ਕਲ ਦੇਖੋ। ਕਿਤੇ ਸਾਡੇ ਚਾਰ ਰਿਸ਼ਤੇਦਾਰ ਆ ਜਾਣ ਤੇ ਅਗਲੇ ਸਾਨੂੰ ਕਹਿਣ, ਕਿਹੜੇ ਘਰ ਤੁਸੀਂ ਵਿਆਹ ਤੀ ਕੁੜੀ। ਇਹ ਤੇ ਮੈਂ ਅਚਾਨਕ ਲੰਘੀ, ਇਹਨੇ ਸਾਡੇ ਕੰਨੀ ਖਬਰ ਹੀ ਨਹੀਂ ਕੀਤੀ ਵੀ ਮੈਨੂੰ ਇਹ ਮੇਰੇ ਤੇ ਕਰਦੀ ਵੀ ਮੇਰੀ ਭਾਬੀ। ਹੋਇਆ ਤੁਸੀਂ ਤੁਹਾਡੇ ਘਰ ਸੱਸ ਨਹੀਂ ਗੀ, ਤੁਸੀਂ ਦੋਨੋਂ ਦਰਾਣੀ ਜਠਾਣੀਆਂ ਭੈਣਾਂ ਭੈਣਾਂ ਵਾਂਗਣ ਕੰਮ ਕਰੋ, ਉਹਨੂੰ ਵੀ ਕਰਵਾਓ, ਤੁਸੀਂ ਆਪ ਵੀ ਕਰੋ, ਰਲ ਮਿਲ ਕੇ ਕੰਮ ਕਰੋ, ਮਿੰਟੋ ਮਿੰਟ ਕੰਮ ਹੋ ਜਾਂਦਾ ਵਾ। ਪਰ ਇਹ ਤੇ ਨਾ ਨਾ, ਏਦਾਂ ਤੇ ਭਾਬੀ ਕੋਈ ਸੱਸਾਂ ਵੀ ਨਹੀਂ ਕਰਦੀਆਂ ਜਿੱਦਾਂ ਤੁਸੀਂ ਉਹਨੂੰ ਕੁੜੀ ਤੇ ਜ਼ੁਲਮ ਕੀਤਾ ਹੋਇਆ ਵਾ।
ਬਸ ਕਰੋ ਭਾਬੀ, ਰਹਿਣ ਦੋ, ਕੋਈ ਗੱਲ ਨਹੀਂ, ਮੈਂ ਕਰ ਲਾਂਗੀ।
ਨਹੀਂ ਨਹੀਂ ਗੁਰਜੀਤ, ਮੇਰੀ ਗੱਲ ਸੁਣ, ਸ਼ਾਇਦ ਮੇਰੇ ਕੋਲ ਹੀ ਗਲਤੀ ਹੋ ਗਈ, ਕਿਉਂਕਿ ਭਾਬੀ ਜੀ ਅਸਲ 'ਚ ਨਾ ਇਹਨੇ ਤਾਂ ਮੰਮੀ ਦਾ ਸੁਭਾਅ ਵੇਖਿਆ ਨਹੀਂ। ਮੰਮੀ ਮੇਰੇ ਨਾਲ ਨਾ ਇਹੀ ਕੁਛ ਕਰਦੇ ਹੁੰਦੇ ਸੀ। ਮੈਂ ਜਦੋਂ ਘਰ 'ਚ ਵਿਆਹ ਕੇ ਆਈ ਸੀ ਨਾ, ਸਾਰਾ ਦਿਨ ਮੰਮੀ ਨੇ ਮੈਨੂੰ ਇਦਾਂ ਹੀ ਕੰਮ ਲਾਈ ਰੱਖਣਾ।
ਪਰ ਦੇਖੋ, ਜੇ ਤੁਹਾਡੀ ਸੱਸ ਤੁਹਾਡੇ ਤੇ ਕਰਦੀ ਸੀ, ਇਹਦਾ ਮਤਲਬ ਤੁਸੀਂ ਜੋ ਤੁਹਾਡੀ ਸੱਸ ਨੇ ਤੁਹਾਡੇ ਤੇ ਕੀਤਾ ਤੇ ਤੁਸੀਂ ਇਹਦੇ ਤੇ ਕਰਨਾ।
ਪਰ ਨਾ
ਇਹ ਤੇ ਫਿਰ ਪੂਰੀ ਬਰਾਬਰੀ ਹੋ ਗਈ ਤੁਹਾਡੀ ਵੀ ਉਹਨਾਂ ਨੇ ਮੈਨੂੰ ਕਰਵਾਇਆ ਤੇ ਮੈਂ ਬਸ ਇਹ ਤੇ ਇਸ ਤੋਂ ਡਬਲ ਕਰਨਾ ਇਸ ਤੋਂ।
ਨਹੀਂ ਨਹੀਂ ਭਾਬੀ ਜੀ, ਤੁਸੀਂ ਵਾਕਈ ਗੱਲ ਸਹੀ ਕਹਿਣ ਡਏ ਹੋ। ਮੈਂ ਇੱਥੇ ਗਲਤ ਕਰ ਬੈਠੀ। ਮੈਂ ਵਾਕਈ ਇਹਨੂੰ ਨਾ 24 ਘੰਟੇ ਕੰਮ 'ਚ ਹੀ ਧੱਸੀ ਰੱਖਿਆ। ਆਪ ਤੇ ਮੈਂ ਕੰਮ ਕਰਨਾ ਛੱਡ ਹੀ ਦਿੱਤਾ। ਕੁਛ ਜਦੋਂ ਇਹ ਵਿਆਹ ਕੇ ਆਈ, ਚਾਈ ਚਾਈ ਆਪ ਕਰਦੀ ਰਹੀ। ਮੈਂ ਕਿਹਾ ਚੱਲ ਕਰਦੀ ਤੇ ਹੈਗੀ ਆ, ਮੈਂ ਸਾਰਾ ਬੋਝ ਹੀ ਇਹਦੇ ਸਿਰ ਤੇ ਪਾਤਾ। ਮੈਂ ਐਡੀ ਵੱਡੀ ਬੇਵਕੂਫ ਹਾਂ, ਮੈਨੂੰ ਇਹ ਨਹੀਂ ਪਤਾ ਸੀ ਕਿ ਮੈਂ ਤੇ ਵਾਕਈ ਉਹਨੂੰ ਰੋਲ ਹੀ ਦਿੱਤਾ। ਪੜ੍ਹੀ ਲਿਖੀ ਤੁਹਾਡੀ ਕੁੜੀ, ਮੈਂ ਨਾ ਉਹਨੂੰ ਚੰਗਾ ਪਾਉਣ ਦਿੰਨੀ ਆ ਤੇ ਨਾ ਹੀ ਕਿਤੇ ਜਾਣ ਦਿੰਨੀ ਆ। ਜੇ ਕੋਈ ਆ ਜਾਂਦਾ ਮੈਂ ਲਾਗੇ ਬਹਿਣ ਵੀ ਨਹੀਂ ਦਿੰਦੀ। ਮੈਂ ਬੜਾ ਗਲਤ ਕਰਦੀ ਪਈ ਹਾਂ।
ਇਹ ਤੇ ਸਾਡੀ ਕੁੜੀ ਦੀ ਸ਼ਰੀਫੀ ਹੈ, ਉਹਨੇ ਸਾਡੀ ਕੰਨੀ ਕੰਮ ਨਹੀਂ, ਕੰਨੀ ਨਹੀਂ ਪੈਣ ਦਿੱਤਾ ਵੀ ਮੇਰੇ ਨਾਲ ਇਹ ਸਿਤਮ ਹੁੰਦਾ ਪਿਆ। ਨਹੀਂ ਤੇ ਉਹ ਵੀ ਚਾਹੁੰਦੀ ਸੀ, ਪੜ੍ਹੀ ਲਿਖੀ ਹੈ, ਤੁਹਾਡੇ ਤੇ ਹੁਕਮ ਕਰ ਸਕਦੀ ਸੀ ਉਹ ਵੀ, ਜਾਓ ਮੈਂ ਨਹੀਂ ਕਰਨਾ। ਫਿਰ ਤੁਸੀਂ ਕੀ ਕਰਦੇ? ਤੁਹਾਡੇ ਅੱਗੇ ਬੋਲੀ ਕਦੀ ਉੱਚਾ?
ਬਸ ਕਰੋ ਭਾਬੀ ਜੀ, ਮੈਨੂੰ ਸਾਰੀ ਸਮਝ ਆ ਗਈ ਹੈ ਤੁਸੀਂ ਜੋ ਕਹਿਣਾ ਚਾਹੁੰਦੇ ਹੋ। ਨਹੀਂ ਨਹੀਂ ਗੁਰਜੀਤ, ਮੇਰੀ ਗੱਲ ਸੁਣ ਭੈਣੇ, ਤੂੰ ਜਾ ਤਿਆਰ ਹੋ, ਮੈਂ ਤੇਰੇ ਨਾਲ ਬਰਾਬਰ ਕੰਮ ਕਰਿਆ ਕਰੂੰਗੀ। ਮੇਰੇ ਕੋਲ ਬੜੀਆਂ ਗਲਤੀਆਂ ਹੋ ਗਈਆਂ।
ਨਹੀਂ ਦੀਦੀ, ਏਦਾਂ ਨਾ ਕਹੋ ਤੁਸੀਂ।
ਨਾਲੇ ਅੱਜ ਤੇਰੀ ਭਾਬੀ ਨੇ ਨਾ ਮੇਰੀਆਂ ਅੱਖਾਂ ਖੋਲਤੀਆਂ। ਜੇ ਮਨਦੀਪ ਨੂੰ ਪਤਾ ਲੱਗ ਜੇ ਕਿ ਮੈਂ ਤੇਰੇ ਨਾਲ ਇਹ ਕੁਛ ਕਰਦੀ ਆ, ਉਹ ਤੇ ਮੇਰੇ ਨਾਲ ਨਫ਼ਰਤ ਹੀ ਕਰਨ ਲੱਗ ਜੇ। ਉਹਨੇ ਮੈਨੂੰ ਭਾਬੀ ਨਹੀਂ ਮਾਂ ਦਾ ਦਰਜਾ ਦਿੱਤਾ ਆ, ਤੇ ਮੈਂ ਇੱਕ ਚੀਜ਼ ਗਲਤ ਕਰ ਬੈਠੀ।
ਇਹ ਚੀਜ਼ ਦਾ ਮੈਨੂੰ ਵੀ ਪਤਾ ਦੀਦੀ, ਇਹਨਾਂ ਨੇ ਕਦੀ ਤੁਹਾਨੂੰ ਭਾਬੀ ਨਹੀਂ ਮਾਂ ਹੀ ਸਮਝਿਆ, ਤਾਂ ਹੀ ਅੱਜ ਤੱਕ ਮੈਂ ਵੀ ਕਦੀ ਨਾ ਇਹਨਾਂ ਦੇ ਕੰਨੀ ਗੱਲ ਪੈਣ ਹੀ ਨਹੀਂ ਦਿੱਤੀ। ਮੈਂ ਹਮੇਸ਼ਾ ਇਹੀ ਕਹਿੰਦੀ ਰਹੀ ਇਹਨਾਂ ਨੂੰ ਵੀ ਕਿ ਭਾਬੀ ਮੇਰੇ ਨਾਲ ਸਾਰਾ ਕੰਮ ਕਰਾਉਂਦੇ, ਬੜਾ ਪਿਆਰ ਕਰਦੇ ਮੈਨੂੰ। ਕਦੀ ਨਹੀਂ ਮੈਂ ਸ਼ੋਅ ਹੋਣ ਦਿੱਤਾ ਸੀ ਕਿ ਤੁਹਾਡੇ ਦੋਨਾਂ 'ਚ ਵਿਤਕਰਾ ਨਾ ਪੈ ਜਾਏ ਕਿਤੇ। ਤੁਸੀਂ ਮਾਂ ਪੁੱਤਾਂ ਵਾਂਗਰ ਰਹਿੰਦੇ ਹੋ ਤਾਂ ਮਾਂ ਪੁੱਤਾਂ ਵਾਂਗਰ ਹੀ ਰਹੋ।
ਤੂੰ ਤਾਂ ਬੜੀ ਸਿਆਣੀ ਗੱਲ ਕੀਤੀ।
ਸਾਡੀ ਕੁੜੀ ਹੈ ਹੀ ਸਿਆਣੀ ਹੈ।
ਕੋਈ ਨਾ ਭਾਬੀ ਜੀ, ਤੁਹਾਨੂੰ ਅੱਜ ਤੋਂ ਬਾਅਦ ਨਾ ਲਾਂਭਾ ਨਹੀਂ ਮਿਲੂਗਾ। ਗੁਰਜੀਤ, ਮੈਨੂੰ ਮਾਫ ਕਰ ਦੇ, ਮੈਂ ਗਾਂਹ ਤੋਂ ਇਹ ਚੀਜ਼ ਨਹੀਂ ਕਰਦੀ।
ਨਹੀਂ ਦੀਦੀ, ਤੁਸੀਂ ਹੱਥ ਜੋੜਦੇ ਨਹੀਂ ਚੰਗੇ ਲੱਗਦੇ, ਸਿਰ ਤੇ ਹੱਥ ਰੱਖਦੇ ਚੰਗੇ ਲੱਗਦੇ ਜੇ, ਮੇਰੀਆਂ ਵੱਡੀਆਂ ਭੈਣਾਂ ਵਾਂਗੂ।
ਚਲ ਤੁਸੀਂ ਬਹੋ ਹੁਣ, ਨਨਾਣ ਭਰਜਾਈ ਗੱਲਾਂ ਕਰੋ, ਚਾਹ ਮੈਂ ਬਣਾ ਕੇ ਲਿਆਉਣੀ ਹੈ। ਠੀਕ ਹੈ?
ਨਹੀਂ, ਅੱਜ ਤੇ ਚਾਹ ਮੈਂ ਹੀ ਬਣਾਉਂਗੀ।
ਨਹੀਂ, ਤੂੰ ਬੜੀ ਦੇਰ ਬਾਅਦ।
ਚਲ ਅੱਜ ਤੇ ਮੈਂ ਕਹਿ ਸਕਦੀ ਗੁਰਜੀਤ, ਅੱਜ ਚਾਹ ਤੂੰ ਹੀ ਬਣਾ ਕੇ ਲੈ ਕੇ ਆ, ਠੀਕ ਹੈ?
ਹਾਂ, ਠੀਕ ਹੈ।
ਚਲੋ ਕੋਈ ਨਾ। ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਵੀਡੀਓ ਬਹੁਤ ਪਿਆਰੀ ਆ, ਵੀਡੀਓ 'ਚ ਬੜਾ ਪਿਆਰਾ ਮੈਸੇਜ ਆ। ਕਈ ਘਰਾਂ ਵਿੱਚ ਵਾਕਈ ਇਹ ਚੀਜ਼ ਹੁੰਦੀ ਹੈ, ਜਠਾਣੀਆਂ ਸੱਸ ਦੀ ਜਗ੍ਹਾ ਲੈ ਲੈਂਦੀਆਂ, ਰੋਬ ਪਾਉਂਦੀਆਂ।
ਬਿਲਕੁਲ।
ਨਹੀਂ ਕਰਨਾ ਚਾਹੀਦਾ ਇਦਾਂ। ਵੇਖੋ, ਜੇ ਤੂੰ ਨੂੰਹ ਆ ਤੇ ਉਹ ਵੀ ਨੂੰਹ ਆ, ਠੀਕ ਹੈ ਨਾ? ਨੂੰਹਾਂ ਦੀ ਬਰਾਬਰੀ ਤੇ ਇੱਕੋ ਜਿਹੀ ਹੈ।
ਇੱਕੋ ਜਿਹੀ ਹੈ। ਸਗੋਂ ਨੂੰਹ ਨੂੰ ਨੂੰਹ ਦਾ ਦਰਦ ਸਮਝਣਾ ਚਾਹੀਦਾ। ਇਹ ਨਹੀਂ ਕਿ ਜੇ ਮੇਰੀ ਸੱਸ ਮੇਰੇ ਨਾਲ ਇਦਾਂ ਕਰਦੀ ਸੀ ਤੇ ਮੈਂ ਬਦਲਾ ਲਵਾਂ ਆਪਣੀ ਦਰਾਣੀ ਕੋਲੋਂ ਸੇਮ ਚੀਜ਼ ਕਰਕੇ।
ਜ਼ਰੂਰੀ ਨਹੀਂ ਹੁੰਦਾ, ਪਤਾ ਕੀ, ਜ਼ਰੂਰੀ ਨਹੀਂ ਹੈ ਕਿ ਹਰ ਘਰ 'ਚ ਇਹੀ ਚੀਜ਼ ਹੋਵੇ ਕਿ ਜਠਾਣੀ ਹੀ ਰੋਬ ਪਾਉਂਦੀ ਹੈ।
ਹਾਂ,
ਕਈ ਘਰਾਂ ਵਿੱਚ ਦਰਾਣੀਆਂ ਵੀ ਇਹ ਚੀਜ਼ ਕਰਦੀਆਂ
ਦਰਾਣੀਆਂ ਵੀ ਰੋ
ਮਗਰੋਂ ਆਈਆਂ ਦਰਾਣੀਆਂ ਵੀ ਕਰ ਜਾਂਦੀਆਂ, ਠੀਕ ਹੈ।
ਐ, ਦਰਾਣੀਆਂ ਵੀ ਅੰਦਰ ਬਹਿ ਜਾਂਦੀਆਂ ਵਾ, ਉਹ ਕਹਿੰਦੀਆਂ ਵਾ ਕਿ ਜੇ ਲੱਗੀ ਹੈ ਜਠਾਣੀ ਤੇ ਕਰੀ ਜਾਵੇ।
ਹਾਂਜੀ। ਹਾਂ, ਜਠਾਣੀ ਜੇ ਪਿਆਰ ਨਾਲ ਮਤਲਬ ਕਰੀ ਜਾਂਦੀ ਕੰਮ ਤੇ ਉਹਨੂੰ ਜਾਇਜ਼ ਫਾਇਦਾ ਚੁੱਕਦੇ ਜਠਾਣੀ ਦੇ ਪਿਆਰ ਦਾ।
ਪਤਾ ਕੀ ਆ, ਵੇਖੋ, ਬਗਾਨੇ ਘਰੋਂ ਤੁਸੀਂ ਵੀ ਆਏ ਜੇ, ਬਗਾਨੇ ਘਰੋਂ ਉਹ ਵੀ ਆਈ ਆ। ਇੱਕ ਘਰ 'ਚ ਰਹਿਣਾ ਵਾ, ਜੇ ਮਿਲ ਵਰਤ ਕੇ ਰਹੋਗੇ ਤੇ ਪਿਆਰ ਬਣਿਆ ਰਹੂਗਾ, ਸਗੋਂ ਤੁਹਾਡਾ ਘਰ ਸੋਹਣੀ ਤਰ੍ਹਾਂ ਚੱਲੇਗਾ।
ਹਾਂ।
ਸੋ ਵੀਡੀਓ ਵਧੀਆ ਲੱਗੀ ਹੋਵੇ ਤੇ ਵੀਡੀਓ ਨੂੰ ਲਾਈਕ ਕਰਿਓ
ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਬੈਲ ਆਈਕਨ ਨੂੰ ਦਬਾ ਦਿਓ।
ਲਾਈਕ ਕਰੋ, ਸ਼ੇਅਰ ਕਰੋ।
ਤੇ ਬਾਕੀ ਜਿਹੜੀਆਂ ਭੈਣਾਂ ਇਦਾਂ ਕਰਦੀਆਂ ਉਹ ਨਾ ਕਰਿਆ ਕਰੋ, ਸੱਸਾਂ ਵੀ ਕਈ ਕਰਦੀਆਂ ਨੇ।
ਤੇ
ਆਪਾਂ ਨੋਹਾਂ ਵਿਆਹ ਕੇ ਲਿਆਉਂਦੇ ਕੰਮ ਵਾਲੀਆਂ ਵਾਲੀਆਂ।
ਕੰਮ ਵਾਲੀਆਂ ਨਹੀਂ।
ਤੇ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ, ਸਤਿ
ਸਹੀ ਗੱਲ ਆ। ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸ਼੍ਰੀ ਅਕਾਲ ਜੀ।